ਤੈਨੂੰ ਨਾ ਸਾਹਿਬਜ਼ਾਦੇ ਮੈਂ ਜਮਾਨੇ ਦੀ ਗੱਲ ਸੁਣਾਉਣਾ ਵੀ ਜਿਹੜਾ ਆਪਣਾ ਜ਼ਮਾਨਾ ਨਾ, ਨਾ ਤਾਂ ਚੋਰਾਂ ਨੂੰ ਜਿਉਣ ਦਿੰਦਾ ਤੇ ਨਾ ਸਾਧਾਂ ਨੂੰ ਜਿਉਣ ਦਿੰਦਾ।
ਹਾਂਜੀ।
ਇਹਦੇ ਵੱਖਰੇ ਹੀ ਮਾਪਦੰਡ ਆ। ਜੇ ਤਾਂ ਤੁਸੀਂ ਕਿਸੇ ਕੰਮ ਆ ਸਕਦੇ ਹੋ ਕਿਸੇ ਦੇ, ਫਿਰ ਤਾਂ ਤੁਸੀਂ ਬਹੁਤ ਵਧੀਆ ਬੰਦੇ ਆ। ਜੇ ਤੁਸੀਂ ਕਦੇ ਕਿਸੇ ਦੇ ਕੰਮ ਨਹੀਂ ਆ ਸਕਦੇ ਤਾਂ ਲੋਕ ਹੱਥ ਵੀ ਨਹੀਂ ਚੱਕਦੇ, ਹੱਥ ਮਿਲਾਉਣਾ ਤਾਂ ਦੂਰ। ਇਹਦੇ ਨਾਲ ਜੁੜੀ ਤੈਨੂੰ ਇੱਕ ਗੱਲ ਸੁਣਾਉਣਾ ਵੀ ਕੋਈ ਨਾ ਬੰਦਾ ਤੁਰਿਆ ਜਾਂਦਾ ਸੀ ਮੇਰੇ ਵਰਗਾ। ਉਹਨੂੰ ਕੋਈ ਬੰਦਾ ਆ ਕੇ ਕਹਿੰਦਾ ਕਹਿੰਦਾ ਮੇਰੀ ਯਾਰ ਬੱਕਰੀ ਨਹੀਂ ਵੇਖੀ ਤੂੰ? ਉਹ ਕਹਿੰਦਾ ਬੱਕਰੀ ਹੁੰਦੀ ਕਿਹੋ ਜਿਹੀ ਆ? ਕਹਿੰਦਾ ਕਮਾਲ ਆ ਯਾਰ, ਤੂੰ ਬੱਕਰੀ ਨਹੀਂ ਵੇਖੀ ਕਦੇ, ਬੱਕਰੀ ਬਾਰੇ ਨਹੀਂ ਜਾਣਦਾ? ਕਹਿੰਦਾ ਨਹੀਂ ਯਾਰ, ਮੈਂ ਤਾਂ ਬੱਕਰੀ ਵੇਖੀ ਨਹੀਂ ਕਦੇ। ਕਹਿੰਦਾ ਯਾਰ ਹੁੰਦੀ ਕਿਹੋ ਜਿਹੀ ਆ ਮੈਨੂੰ ਦੱਸ। ਕਹਿੰਦਾ ਐਂ ਕਰਕੇ ਚਾਰ ਲੱਤਾਂ ਹੁੰਦੀਆਂ, ਦੋ ਕੰਨ ਹੁੰਦੇ ਆ, ਦੋ ਅੱਖਾਂ ਹੁੰਦੀਆਂ, ਪੂਛ ਹੁੰਦੀ ਆ। ਕਹਿੰਦਾ ਠੀਕ ਆ। ਤੇ ਕਹਿੰਦਾ ਉਹਦਾ ਕੱਦ ਕਿੱਡਾ ਕੁ ਹੁੰਦਾ? ਉਹ ਕਹਿੰਦਾ ਕੱਦ ਉਹਦਾ ਹੁੰਦਾ ਐਡਾ ਕੁ। ਤੇ ਉਹ ਮੇਰੇ ਵਰਗਾ ਬੰਦਾ ਕਹਿੰਦਾ ਕਹਿੰਦਾ ਬਾਈ ਮੈਂ ਤਾਂ ਐਦੋਂ ਥੱਲੇ ਕਦੇ ਝਾਕਿਆ ਹੀ ਨਹੀਂ। ਸੋ ਜੇ ਦੁਨੀਆ 'ਚ ਟਾਈਮ ਪਾਸ ਕਰਨਾ ਨਾ, ਐਦੋਂ ਥੱਲੇ ਝਾਕੋ ਹੀ ਨਾ, ਆਪਦੀ ਨਿਗਾਹ ਰੱਖੋ ਸਿੱਧੀ। ਥੱਲੇ ਤੁਹਾਡੇ ਬਹੁਤ ਕੁੱਤੇ ਬਿੱਲੇ, ਬਹੁਤ ਕੀੜੇ ਮਕੌੜੇ ਤੇ ਬੱਕਰੀਆਂ, ਕੁੱਤੇ, ਬਹੁਤ ਕੁਛ ਭੌਂਕਣ ਵਾਲਾ ਮਿਲੂਗਾ ਤੁਹਾਨੂੰ, ਪਰ ਐਦੋਂ ਥੱਲੇ ਆਪਦੀ ਹਿੱਕ ਤੋਂ ਥੱਲੇ ਕਦੇ ਝਾਕੋ ਨਾ।
ਓ ਕਾਂ ਕੁੱਤੇ ਸੁਣ।